ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਕਾਫੀ ਮਦਦ ਵੀ ਪੁਲਿਸ ਨੂੰ ਜਿਹੜੀ ਮਿਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪੰਜਾਬ ਵਿੱਚ ਜਿਹੜਾ ਨਸ਼ਾ ਵੱਧਦਾ ਪਿਆ, ਉਹਨੂੰ ਪੂਰੇ ਠੱਲ ਪਾਉਣ ਵਾਸਤੇ ਪੁਲਿਸ ਵੱਲੋਂ ਜਿਹੜੀਆਂ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਹਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਜਿਹੜੇ ਲੋਕ ਜਿਹੜੇ ਆ ਨਸ਼ੇ ਦੀ ਜਿਹੜਾ ਕਾਰੋਬਾਰ ਕਰਦੇ ਆ, ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਉਦੋਂ ਹਾਸਿਲ ਹੋਈ ਜਦੋਂ ਤਿੰਨ ਤਸਕਰਾਂ ਨੂੰ ਪੁਲਿਸ ਵੱਲੋਂ ਜਿਹੜਾ ਉਹ ਫੜਿਆ ਗਿਆ ਤੇ ਉਹਨਾਂ ਕੋਲੋਂ 4 ਲੱਖ ਦੇ ਕਰੀਬ ਜਿਹੜੀ ਆ ਡਰੱਗ ਮਨੀ ਵੀ ਬਰਾਮਦ ਹੋਈ ਹੈ ਤੇ ਨਸ਼ਾ ਵੀ ਜਿਹੜਾ ਉਹਨਾਂ ਦੇ ਕੋਲ ਬਰਾਮਦ ਹੋਇਆ। ਵੀ ਕਹਿ ਸਕਦੇ ਆ ਵੀ ਇੱਕ ਵੱਡੀ ਜਿਹੜੀ ਆ ਵੀ ਉਹ ਕਾਮਯਾਬੀ ਆ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਨਾਕੇ ਲਗਾ ਕੇ ਤੇ ਚੈਕਿੰਗਾਂ ਕਰਕੇ ਵੀ ਲਗਾਤਾਰ ਨਸ਼ੇ ਦੀ ਜਿਹੜੇ ਲੋਕ ਕਾਰੋਬਾਰ ਕਰਦੇ ਆ, ਉਹਨਾਂ ਦੇ ਸਖਤੀ ਵਰਤੀ ਜਾ ਰਹੀ ਹੈ, ਤਾਂ ਜੋ ਫਿਰੋਜ਼ਪੁਰ ਵਿੱਚੋਂ ਖਾਸ ਤੌਰ ਤੇ ਪੂਰੀ ਤਰ੍ਹਾਂ ਨਸ਼ੇ ਨੂੰ ਜਿਹੜਾ ਖਤਮ ਕੀਤਾ ਜਾਵੇ, ਨਸ਼ੇ ਦੇ ਠੱਲ ਪਾਈ ਜਾਵੇ ਤੇ ਜਿਹੜੀ ਜਵਾਨੀ ਆ ਨਸ਼ੇ ਵੱਲ ਜਾਂਦੀ ਦਿਖਾਈ ਦੇ ਰਹੀ ਆ, ਉਹਨੂੰ ਬਚਾਇਆ ਵੀ ਜਾ ਸਕੇ। ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਪਹਿਲਾਂ ਵੀ ਜਿਹੜੀਆਂ ਨਸ਼ੇ ਦੀਆਂ ਕਾਫੀ ਜਿਹੜੀਆਂ ਵੀ ਖੇਪਾਂ ਵੀ ਜਿਹੜੀਆਂ ਪੁਲਿਸ ਵੱਲੋਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਤੇ ਉਹਦੇ ਕੜੀ ਦੇ ਤਹਿਤ ਹੀ ਹੁਣ ਜਿਹੜੀ ਕਾਰਵਾਈ ਕੀਤੀ ਗਈ ਆ, ਉਹਦੇ ਚੋਂ ਤਿੰਨ ਤਸਕਰ ਜਿਹੜੇ ਆ ਫਿਰੋਜ਼ਪੁਰ ਪੁਲਿਸ ਨੇ ਜਿਹੜੇ ਆ ਉਹ ਫੜੇ ਆ ਤੇ ਉਹਨਾਂ ਕੋਲੋਂ ਕਰੀਬ 4 ਲੱਖ ਦੀ ਡਰੱਗ ਮਨੀ ਬਰਾਮਦ ਕੀਤੀ ਆ ਤੇ ਨਸ਼ਾ ਵੀ ਉਹਨਾਂ ਕੋਲੋਂ ਬਰਾਮਦ ਕੀਤਾ। ਜੇ ਕਹਿ ਸਕਦੇ ਆ ਇੱਕ ਵੱਡੀ ਜਿਹੜੀ ਕਾਮਯਾਬੀ ਆ ਉਹ ਪੁਲਿਸ ਵੱਲੋਂ ਜਿਹੜੀ ਆ ਉਹ ਬਰਾਮਦਗੀ ਜਿਹੜੀ ਆ ਹੋਈ ਆ ਤੇ ਜਿਹੜੀ ਵੀ ਫੜੇ ਲੋਕਾਂ ਨੂੰ ਹੁਣ ਰਿਮਾਂਡ ਲਿੱਤਾ ਜਾਏਗਾ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਏਗੀ ਵੀ ਆਖਿਰ ਇਹ ਨਸ਼ਾ ਕਿਹਨਾਂ ਕੋਲੋਂ ਲੈ ਕੇ ਆਉਂਦੇ ਆ ਤੇ ਕਿੱਥੇ ਸਪਲਾਈ ਕਰਦੇ ਆ, ਤਾਂ ਜੋ ਜਿਹੜੀ ਪੰਜਾਬ ਦੀ ਜਵਾਨੀ ਨੂੰ ਇਹ ਨਸ਼ੇ ਦੀ ਦਲਦਲ ਵਿੱਚ ਜਿਹੜੀ ਧਕੇਲਦੇ ਦਿਖਾਈ ਦੇ ਰਹੇ ਨੇ ਤਸਕਰ, ਵੀ ਉਹਨਾਂ ਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਕੋਲ ਸਾਰੀ ਜਿਹੜੀ ਚੈਨ ਬਣੀ ਹੋਈ ਆ ਉਹਨੂੰ ਵੀ ਜਿਹੜਾ ਤੋੜਿਆ ਜਾ ਸਕੇ। ਵੀ ਇਸ ਕੜੀ ਦੇ ਤਹਿਤ ਜਿਹੜੀ ਆ ਪੁਲਿਸ ਅੱਗੋਂ ਹੁਣ ਚੱਲਦੀ ਦਿਖਾਈ ਦੇ ਰਹੀ ਹੈ ਤੇ ਪੁਲਿਸ ਅਧਿਕਾਰੀਆਂ ਦਾ ਦਾਅਵਾ ਹੈ ਵੀ ਇਹਨਾਂ ਕੋਲ ਲਗਾਤਾਰ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਤਾਂ ਜੋ ਨਸ਼ੇ ਨੂੰ ਪੂਰੀ ਤਰ੍ਹਾਂ ਠੱਲ ਪਾਇਆ ਜਾ ਸਕੇ ਤੇ ਫਿਰੋਜ਼ਪੁਰ ਬਿਲਕੁਲ ਨਸ਼ਾ ਮੁਕਤ ਜਿਹੜਾ ਉਹ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
ਮਾਨਯੋਗ SSP Firozpur Saumya Mishra ਜੀ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਇਹ ਲੜਾਈ ਹੈ, ਉਸ ਵਿੱਚ DSP D ਸਾਹਿਬ ਦੀ ਰਹਿਨੁਮਾਈ ਹੇਠ, CI incharge ਸਾਹਿਬ ਦੀ ਰਹਿਨੁਮਾਈ ਹੇਠ ਤੇ ਇੱਕ ਕਮਰਸ਼ੀਅਲ ਕੁਆਂਟੀਟੀ ਦਾ NDPS ਦਾ ਜਿਹੜਾ ਹੈਗਾ ਕੇਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਜਿਹੜੀ ਟੋਟਲ ਰਿਕਵਰੀ ਹੈ ਉਹ ਹੈ 502 ਗ੍ਰਾਮ ਹੈਰੋਇਨ ਤੇ ਇਹਦੇ ਨਾਲ ਨਾਲ 4 ਲੱਖ ਰੁਪਏ ਡਰੱਗ ਮਨੀ ਦੀ ਵੀ ਰਿਕਵਰੀ ਹੈ। ਤਿੰਨ ਦੋਸ਼ੀਆਂ ਨੂੰ ਫੜਿਆ ਗਿਆ ਹੈ। ਲਵਜੀਤ, ਜਿਹੜਾ ਥਾਣਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਹੈ, ਵਿਕਰਮਜੀਤ, ਉਹ ਵੀ ਥਾਣਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਮਾਂਗ ਸਿੰਘ, ਜਿਹੜਾ ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਜਦ ਇਹਨਾਂ ਦਾ ਪੜਤਾਲ ਰਿਕਾਰਡ ਕੀਤਾ ਗਿਆ ਤਾਂ ਆ ਪਾਇਆ ਗਿਆ ਕਿ ਲਵਜੀਤ ਤੇ ਪਹਿਲਾਂ ਵੀ ਇੱਕ ਮੁਕੱਦਮਾ NDPS ਦਾ, ਨਸ਼ੇ ਦਾ, ਸਿਜਵਾ ਬੇਟ ਦਰਜ ਹੈਗਾ ਤੇ ਮਾਂਗ ਸਿੰਘ ਤੇ ਦੋ ਮੁਕੱਦਮੇ NDPS ਦੇ ਪਹਿਲੇ ਤੋਂ ਹੀ ਦਰਜ ਹੈਗੇ। ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ, ਹੁਣ ਤਫਤੀਸ਼ ਚੱਲ ਰਹੀ ਹੈ ਕਿੱਥੋਂ ਨਸ਼ਾ ਲੈ ਕੇ ਆਉਂਦੇ ਸੀ ਤੇ ਕਿਹਨੂੰ ਵੇਚਦੇ ਸੀ। ਨਾਲ ਨਾਲ ਜਿਹੜੀ ਡਰੱਗ ਮਨੀ 4 ਲੱਖ ਰੁਪਏ ਫੜੀ ਗਈ ਹੈ, ਇਸ ਤੋਂ ਇਹ ਵੀ ਤਫਤੀਸ਼ ਚੱਲ ਰਹੀ ਹੈ ਕਿ ਇਹ ਜਿਹੜਾ ਡਰੱਗ ਮਨੀ ਹੈ, ਉਸ ਤੇ ਇਹ ਕਿੱਥੋਂ ਆਇਆ ਸੀ ਤੇ ਇਸ ਤੇ ਹੋਰ ਕੀ ਕੀ ਨੂੰ ਲੈਣਾ ਸੀ।
ਸਰ, ਜਿਹੜੇ ਇਹ ਹੈਰੋਇਨ ਹੈ, ਇਹ ਕਿੱਥੇ ਵੇਚਦੇ ਹੈਗੇ ਸੀ ਔਰ ਇਹਨਾਂ ਲਿੰਕ ਕਿੱਦਾਂ ਹੋਇਆ? ਔਰ ਇਹ ਜਿਹੜੀ ਹੈਰੋਇਨ ਹੈ, ਇਹ ਪਾਕਿਸਤਾਨ ਤੋਂ ਆਉਂਦੀ ਹੈਗੀ ਸੀ ਔਰ ਕਿੱਦਾਂ ਮੰਗਵਾਉਂਦੇ ਸੀਗੇ?
ਇਹ ਹਜੇ ਦੇਖੋ ਤਫਤੀਸ਼ ਚੱਲ ਰਹੀ ਹੈ, ਹਜੇ ਮੁੱਢਲੀ ਤਫਤੀਸ਼ ਹੈ। ਤਫਤੀਸ਼ ਦੇ ਦੌਰਾਨ ਇਹ ਗੱਲ ਦਾ ਖੁਲਾਸਾ ਹੋਊਗਾ। ਨਾਲ ਦੇ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦੇਵਾਂ ਕਿ ਮਾਨਯੋਗ SSP Saumya Mishra ਜੀ ਵੱਲੋਂ ਜਿਹੜੀ ਇੱਕ ਅੱਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦਾ ਗਠਨ ਕੀਤਾ ਗਿਆ, ਉਹ ਵੀ ਟੀਮ ਆ ਤਿੰਨੋਂ ਦੋਸ਼ੀਆਂ ਦੇ ਜਿੰਨੇ ਵੀ ਪ੍ਰਾਪਰਟੀਆਂ ਹੈਗੀਆਂ, ਉਹਨੂੰ ਖੰਗਾਲ ਰਹੀ। ਜੇ ਇਹ ਪਾਇਆ ਜਾਂਦਾ ਹੈ ਕਿ ਕੋਈ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਗਈ ਹੈ, ਉਹ ਵੀ ਪ੍ਰਾਪਰਟੀ ਨੂੰ ਹਸਬ ਜ਼ਾਬਤਾ ਅਟੈਚ ਕੀਤਾ ਜਾਵੇਗਾ।
ਤਿੰਨ ਦੇ ਉੱਪਰ, ਉਹਨਾਂ ਚੋਂ ਦੋ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ?
ਹਾਂਜੀ, ਤਿੰਨ ਚੋਂ ਦੋ ਦੇ ਉੱਪਰ ਪਹਿਲਾਂ ਦੀ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ।
ਸਰ, ਨਸ਼ੇ ਤੋਂ ਇਲਾਵਾ, ਡਰੱਗ ਮਨੀ ਤੋਂ ਇਲਾਵਾ ਹੋਰ ਵੀ ਕੁਝ ਬਰਾਮਦ ਹੋਇਆ?
502 ਗ੍ਰਾਮ ਹੈਰੋਇਨ, 4 ਲੱਖ ਰੁਪਏ ਡਰੱਗ ਮਨੀ, ਇਹਦੇ ਨਾਲ ਨਾਲ ਜਿਹੜੀ ਹੁੰਡਈ ਵਰਨਾ ਗੱਡੀ ਸੀਗੀ ਕਾਲੇ ਰੰਗ ਦੀ, ਉਹ ਵੀ ਬਰਾਮਦ ਕੀਤੀ ਗਈ ਹੈ। ਨਾਲ ਮੁਕੱਦਮਾ ਨੰਬਰ ਜਿਹੜਾ ਹੈਗਾ 78/24 ਥਾਣਾ ਲੱਖੋ ਗੁਲਾਮ ਦਰਜ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।